ਅੱਜ ਅਸੀਂ SA News ਤੋਂ ਆਏ। ਨਮਸਕਾਰ ਦਰਸ਼ਕੋ, ਅੱਜ ਅਸੀਂ SA News ਤੋਂ ਆਏ ਹਾਂ ਰੋਪੜ ਦੇ ਵਿੱਚ। ਰੋਪੜ ਦੇ ਬਾਰੇ ਚ ਤੁਸੀਂ ਸਾਰੇ ਜਾਣਦੇ ਹੋ ਕਿ ਰੋਪੜ ਇਤਿਹਾਸ ਦੇ ਨਾਲ ਸੰਬੰਧ ਰੱਖਦਾ ਹੈ। ਜਿਵੇਂ ਕਿ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਬਾਰੇ ਦੱਸਿਆ ਸੀ ਕਿ ਜੋ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਦਾ ਰੋਪੜ ਦੇ ਨਾਲ ਹੈ। ਅੱਜ ਗੱਲ ਕਰਾਂਗੇ ਹੜੱਪਾ ਸੱਭਿਅਤਾ ਦੇ ਸਮੇਂ ਦੀ। ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਇੱਥੇ ਬਹੁਤ ਸਾਰੀਆਂ ਨਿਸ਼ਾਨੀਆਂ ਜਾਂ ਚੀਜ਼ਾਂ ਮਿਲੀਆਂ ਹਨ, ਉਹਨਾਂ ਦੇ ਬਾਰੇ ਚ ਗੱਲਬਾਤ ਕਰਾਂਗੇ। ਔਰ ਇਹ ਲਗਭਗ ਅੱਜ ਤੋਂ ਚਾਰ ਹਜ਼ਾਰ ਸਾਲ ਪਹਿਲੇ ਦੀਆਂ ਗੱਲਾਂ ਨੇ। ਹੁਣ ਅਸੀਂ ਜਿਸ ਜਗ੍ਹਾ ਆਏ ਹਾਂ, ਇੱਥੇ ਇੱਕ ਚਾਰ ਹਜ਼ਾਰ ਸਾਲ ਪੁਰਾਣਾ ਖੂਹ ਬਣਿਆ ਹੋਇਆ। ਇਸ ਖੂਹ ਦੇ ਬਾਰੇ ਚ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਹੁਣ ਅਸੀਂ ਜਿੱਥੇ ਖੜੇ ਹਾਂ, ਇਹ ਚਾਰ ਹਜ਼ਾਰ ਸਾਲ ਪੁਰਾਣਾ ਖੂਹ ਦੱਸਿਆ ਜਾ ਰਿਹਾ, ਜਿਹਦਾ ਕਿ ਮ- ਚਾਰ ਹਜ਼ਾਰ ਸਾਲ ਪੁਰਾਣੀਆਂ ਹੀ ਇੱਟਾਂ ਇੱਥੇ ਲੱਗੀਆਂ ਹੋਈਆਂ ਔਰ ਜਿਹਦਾ ਕਿ ਪੁਨਰ ਨਿਰਮਾਣ ਸਰਕਾਰ ਕਰਵਾਉਂਦੀ ਰਹਿੰਦੀ ਹੈ। ਲੇਕਿਨ ਇਹ ਤੁਸੀਂ ਦੇਖੋਗੇ ਤਾਂ ਕਾਫੀ ਡੂੰਘਾ ਖੂਹ ਹੈ ਔਰ ਜਿਹਦੇ ਉੱਤੇ ਥੋੜਾ ਜੰਗਲਾ ਟਾਈਪ ਸਰਕਾਰ ਦੁਆਰਾ ਦੁਬਾਰਾ ਤੋਂ ਬਣਾ ਦਿੱਤਾ ਗਿਆ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਚੀਜ਼ ਜਾਂ ਕੋਈ ਇਨਸਾਨ ਗਲਤੀ ਨਾਲ ਡਿੱਗ ਨਾ ਪਵੇ, ਇਹਦੇ ਕਾਰਨ ਇਹਦੇ ਉੱਤੇ ਜੰਗਲਾ ਲਗਾ ਦਿੱਤਾ ਗਿਆ। ਲੇਕਿਨ ਇਹ ਉਸੇ ਸਮੇਂ ਦਾ ਖੂਹ ਹੈ ਔਰ ਜੇ ਨੀਚੇ ਤੁਸੀਂ ਦੇਖੋਗੇ ਤਾਂ ਇੱਕ ਕਿਸੇ ਦੇਵਤੇ ਦੀ ਮੂਰਤ ਵੀ ਲੱਗੀ ਹੋਈ ਨਜ਼ਰ ਆ ਰਹੀ ਹੈ ਜੀ। ਦਰਸ਼ਕੋ, ਹੁਣ ਅਸੀਂ ਆ ਚੁੱਕੇ ਹਾਂ ਉੱਪਰ ਵਾਲੀ ਸਾਈਡ। ਇੱਥੋਂ ਤੁਸੀਂ ਅਗਰ ਦੇਖੋਗੇ ਤਾਂ ਸਾਰਾ ਹੀ ਸ਼ਹਿਰ ਜਿਹੜਾ ਹੈ ਉਹ ਨੀਚੇ ਵਾਲੀ ਸਾਈਡ ਰਹਿ ਜਾਂਦਾ। ਸਾਡੇ ਪਿੱਛੇ ਇੱਕ ਕੋਠੀ ਬਣੀ ਹੋਈ ਹੈ, ਇਸ ਕੋਠੀ ਦੇ ਬਾਰੇ 'ਚ ਵੀ ਗੱਲਬਾਤ ਕਰਾਂਗੇ ਤੇ ਦੂਜਾ ਖੂਹ ਇੱਥੇ ਬਹੁਤ ਪੁਰਾਣੇ ਸਮੇਂ ਦਾ ਬਣਿਆ ਹੋਇਆ, ਇਹਦੇ ਬਾਰੇ 'ਚ ਵੀ ਗੱਲਬਾਤ ਕਰਦੇ ਹਾਂ। ਤੇ ਇੱਥੇ ਕੁਝ ਲੋਕ ਘੁੰਮਣ ਆਏ ਹੋਏ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਤੋਂ ਇਸ ਜਗ੍ਹਾ ਬਾਰੇ ਜਾਣਕਾਰੀ ਲੈਂਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ।
ਅ, ਅਸੀਂ ਇਸ ਜਗ੍ਹਾ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ, ਤੁਸੀਂ ਇਹਦੇ ਬਾਰੇ 'ਚ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਸਰ, ਇੱਦਾਂ ਨਾ ਜਿਹੜਾ ਆਰਕੀਓਲੋਜੀਕਲ ਸਾਈਟ ਹੈਗੀ ਹੈ ਜੀ, ਇਹ ਕੀ ਹੈ ਵੀ ਜਿੱਦਾਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਸੀ ਕਿ ਜਿਹੜੇ ਹਿੰਦੁਸਤਾਨ ਹੈ ਜਾਂ ਜਿਹੜਾ ਭਾਰਤ ਹੈ, ਇਹ ਦੇਸ਼ ਜ਼ਿਆਦਾ ਡਿਵੈਲਪ ਨਹੀਂ ਹੈਗਾ।
ਜੀ। ਜੀ।
ਕਈ ਵਾਰੀ ਇਹ ਸਾਡੀ ਧਾਰਨਾ ਸੀ ਕਿ ਜਿਹੜਾ ਪੱਛਮ ਹੈ ਸਾਡੇ ਨਾਲੋਂ ਜ਼ਿਆਦਾ ਡਿਵੈਲਪ ਸੀ। ਜਦੋਂ ਇਹਨਾਂ ਚੀਜ਼ਾਂ ਦੀ ਖੋਜ ਹੋਈ ਹੈ, ਇਹ ਚੀਜ਼ਾਂ ਜਦੋਂ ਧਰਤੀ ਦੇ ਵਿੱਚੋਂ ਇਤਿਹਾਸ ਨੇ ਆਪਣਾ ਜਿਹੜਾ ਇੱਕ ਤਰ੍ਹਾਂ ਨਾਲ ਅਸੀਂ ਕਹੀਏ ਪੱਖ ਦਿਖਾਇਆ ਹੈ, ਉਹ ਤੋਂ ਬਾਅਦ ਇਹ ਚੀਜ਼ ਸਮਝ ਆਈ ਵੀ ਜੋ ਚੀਜ਼ਾਂ ਅੱਜ ਪਲਾਨਡ ਸਿਟੀਆਂ ਦੀ ਗੱਲ ਹੋ ਰਹੀ ਹੈ ਵੀ ਉਹ ਚੀਜ਼ਾਂ ਕਈ ਹਜ਼ਾਰ ਸਾਲ ਪਹਿਲਾਂ ਇਸ ਧਰਤੀ ਦੇ ਉੱਪਰ ਹੋ ਚੁੱਕੀਆਂ।
ਜੀ। ਹੋ ਚੁੱਕੀ, ਠੀਕ ਹੈ।
ਇਹ ਪਹਿਲਾਂ ਹੀ ਇਹ ਚੀਜ਼ਾਂ ਇੱਥੇ ਹੋਈਆਂ ਸੀ।
ਜੀ।
ਜਿੱਦਾਂ ਤੁਹਾਨੂੰ ਉਦਾਹਰਨ ਦਿੰਦੇ ਆ, ਜਿਸ ਸਾਈਡ ਦੇ ਉੱਪਰ ਅਸੀਂ ਖੜੇ ਆ, ਇਹ ਜ਼ਿਲ੍ਹਾ ਰੂਪਨਗਰ ਦੇ ਵਿੱਚ ਹੈ, ਕਿਉਂਕਿ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਸਾਰੇ ਹੀ ਸਾਧਨ ਦਰਿਆਵਾਂ ਨਾਲ ਰਿਲੇਟਡ ਸੀਗੇ।
ਜੀ। ਜੀ। ਜੀ।
ਖੇਤੀ ਵੀ ਅ, ਦਰਿਆਵਾਂ ਦੇ ਉੱਪਰ ਡਿਪੈਂਡ ਸੀਗੀ, ਪੀਣ ਵਾਲੇ ਪਾਣੀ ਦਾ ਮੇਨ ਸੋਰਸ ਦਰਿਆ ਸੀਗੇ ਤੇ ਜਿੰਨੀਆਂ ਵੀ ਸੱਭਿਅਤਾਵਾਂ ਫੁੱਲੀਆਂ ਹੈਗੀਆਂ, ਉਹ ਸਾਰੀਆਂ ਦਰਿਆਵਾਂ ਦੇ ਉੱਪਰ ਹੀ ਅ, ਪ੍ਰਫੁੱਲਿਤ ਹੋਈਆਂ ਹੈਗੀਆਂ।
ਜੀ ਬਿਲਕੁਲ। ਜੀ। ਜੀ।
ਤੇ ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਮੇਨ ਖੋਜ ਹੋਈ ਹੈ, ਉਹ ਹੜੱਪਾ ਸੱਭਿਅਤਾ ਦੀ ਹੈ, ਜਿਹਨੂੰ ਇੰਡਸ ਵੈਲੀ ਸਿਵਲਾਈਜੇਸ਼ਨ ਆਪਾਂ ਕਹਿੰਦੇ ਹਾਂ, ਸਿੰਧੂ ਘਾਟੀ ਸੱਭਿਅਤਾ।
ਜੀ। ਜੀ।
ਸਿੰਧੂ ਜਿਹੜੀ ਨਦੀ ਹੈ, ਉੱਥੋਂ ਲੈ ਕੇ ਤੁਹਾਨੂੰ ਪਤਾ ਜਿਹੜਾ ਪੰਜਾਬ ਹੈ ਨਦੀਆਂ ਦਾ ਪ੍ਰਦੇਸ਼ ਹੈ, ਔਰ ਜਿਹੜਾ ਇਹ ਸੱਤ ਨਦੀਆਂ ਟੋਟਲ ਰਿਵਰਸ ਹੈਗੀਆਂ, ਇਹਨਾਂ ਦੇ ਕਿਨਾਰਿਆਂ ਦੇ ਉੱਪਰ ਵੱਡੇ ਵੱਡੇ ਸ਼ਹਿਰ ਵਿਕਸਿਤ ਹੋਏ, ਬਹੁਤ ਵੱਡੀ ਸੱਭਿਅਤਾ ਵਿਕਸਿਤ ਹੋਈ।
ਜੀ। ਜੀ।
ਔਰ ਜਿਹੜੇ ਜੇ ਅਸੀਂ ਇਤਿਹਾਸਕ ਨਜ਼ਰੀਏ ਨਾਲ ਗੱਲ ਕਰੀਏ ਤਾਂ ਵਿਸ਼ਵ ਦੀ ਪ੍ਰਾਚੀਨ ਜਿਹੜੀਆਂ ਸਭ ਤੋਂ ਸੱਭਿਅਤਾਵਾਂ ਹੈਗੀਆਂ, ਉਹਨਾਂ ਦੇ ਵਿੱਚੋਂ ਇੱਕ ਸੱਭਿਅਤਾ ਜਿਹੜੀ ਹੈ ਇਹ ਸਿੰਧੂ ਘਾਟੀ ਸੱਭਿਅਤਾ ਨੂੰ ਅਸੀਂ ਮੰਨਦੇ ਹਾਂ।
ਜੀ। ਜੀ
ਤੇ ਜੋ ਸਿੰਧੂ ਘਾਟੀ ਸੱਭਿਅਤਾ ਹੈ, ਉਹੀ ਚੀਜ਼ ਇੱਥੇ ਸਾਨੂੰ ਰੋਪੜ ਦੇ ਵਿੱਚ ਉਹਦੇ ਨਿਸ਼ਾਨ ਮਿਲੇ ਆ।
ਜੀ।
ਜੋ ਚੀਜ਼ਾਂ ਜੋ ਮੋਹਿੰਜੋਦੜੋ ਹੈ ਜਾਂ ਹੜੱਪਾ ਦੇ ਵਿੱਚ ਜਿਹੜੀ ਖੁਦਾਈ ਹੋਈ ਹੈ, ਜਿਹਨੂੰ ਸਿੰਧੂ ਘਾਟੀ ਸੱਭਿਅਤਾ ਕਿਹਾ ਗਿਆ, ਉਹੀ ਜਿਹੜੇ ਅਵਸ਼ੇਸ਼ ਹੈ ਉਹ ਇੱਥੇ ਸਾਨੂੰ ਮਿਲੇ ਆ।
ਜੀ।
ਜੇ ਤੁਸੀਂ ਥੋੜਾ ਟਾਈਮ ਦਿਓ ਤਾਂ ਮੈਂ ਜ਼ਰੂਰ ਤੁਹਾਨੂੰ ਇੱਥੋਂ ਸਾਰਾ ਇਹਦਾ ਸਟਰਕਚਰ ਦਿਖਾਵਾਂਗਾ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਕਿੰਨੇ ਵੈਲ ਪਲੈਨਡ ਤਰੀਕੇ ਦੇ ਨਾਲ ਇਹ ਕੰਸਟਰਕਸ਼ਨਸ ਹੋਈਆਂ, ਕਿੰਨੇ ਵੈਲ ਪਲਾਨ ਤਰੀਕੇ ਦੇ ਨਾਲ ਇਹ ਚੀਜ਼ਾਂ ਬਣਾਈਆਂ ਗਈਆਂ।
ਜਿੱਦਾਂ ਕਿ ਅਸੀਂ ਪਿੱਛੇ ਦੇਖ ਰਹੇ ਹਾਂ, ਇੱਕ ਕੋਠੀ ਦੇ ਰੂਪ ਦੇ ਵਿੱਚ ਇੱਕ ਬਿਲਡਿੰਗ ਨਜ਼ਰ ਆ ਰਹੀ ਹੈ। ਇਹਦੇ ਬਾਰੇ ਚ ਅਸੀਂ ਚਾਹਾਂਗੇ ਕਿ ਤੁਸੀਂ ਕੁਝ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ।
ਸਰ, ਬਹੁਤ ਪੁਰਾਤਨ ਇਮਾਰਤ ਹੈ ਜੀ।
ਜੀ।
ਇਹ ਸਭ ਤੋਂ ਜ਼ਰੂਰੀ ਚੀਜ਼ ਹੈ ਨਾ, ਪਹਿਲਾਂ ਅਸੀਂ ਇਹ ਸਮਝੀਏ ਕਿ ਕਿਉਂਕਿ ਦਰਿਆ ਦੇ ਬਿਲਕੁਲ ਨਜ਼ਦੀਕ ਸ਼ਹਿਰ ਵਸਿਆ ਹੋਇਆ, ਪੁਰਾਣੇ ਸਮੇਂ ਦੇ ਵਿੱਚ ਹੜ੍ਹ ਬੜੀ ਮਾਤਰਾ 'ਚ ਆਉਂਦੇ ਸੀ।
ਜੀ।
ਫਿਰ ਕੰਸਟਰਕਸ਼ਨ ਕਰਨ ਵੇਲੇ ਕਿਸ ਚੀਜ਼ ਦਾ ਧਿਆਨ ਕੀਤਾ ਗਿਆ ਕਿ ਸਭ ਤੋਂ ਉੱਚਾ ਜਿਹੜਾ ਸ਼ਹਿਰ ਦੀ ਜਗ੍ਹਾ ਸੀਗੀ ਉਹਨੂੰ ਸਿਲੈਕਟ ਕੀਤਾ ਗਿਆ ਤਾਂ ਕਿ ਜਦੋਂ ਕੋਈ ਦਰਿਆ ਦੇ ਵਿੱਚ ਹੜ੍ਹ ਆਵੇ, ਕੋਈ ਪਾਣੀ ਆਵੇ ਤਾਂ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ।
ਜੀ।
ਔਰ ਇਹਦੇ ਵਿੱਚ ਟੋਟਲ ਸੋਲਾਂ ਕਮਰੇ ਹੈਗੇ ਜੀ।
ਜੀ।
ਔਰ ਸਭ ਤੋਂ ਅੱਛੀ ਜੇ ਤੁਸੀਂ ਇਹਦਾ ਆਪਾਂ ਜੇ ਨਕਸ਼ੇ ਦੀ ਗੱਲ ਕਰੀਏ ਕਿਸ ਢੰਗ ਦੇ ਨਾਲ ਬਣਾਇਆ ਗਿਆ, ਚਾਰਾਂ ਪਾਸਿਆਂ ਨੂੰ ਇਹਨੂੰ ਰਸਤੇ ਦਿੱਤੇ ਹੋਏ ਆ ਜੀ, ਚਾਰਾਂ ਕਾਰਨਰ ਦੇ ਉੱਪਰ ਇਹਨੂੰ ਰਸਤੇ ਦਿੱਤੇ ਹੋਏ। ਬਾਹਰੋਂ ਇਹਦੇ ਜਿਹੜੀ ਬਾਲਕਨੀ ਜੇ ਅਸੀਂ ਕਹੀਏ, ਬਾਹਰ ਵਾਲਾ ਏਰੀਆ ਬਿਲਕੁਲ ਪੱਕਾ ਕੀਤਾ ਹੋਇਆ।
ਜੀ।
ਔਰ ਜਿਹੜੇ ਇਹਦੇ ਸਾਈਡਾਂ ਦੇ ਵਿੱਚ ਚਾਰ ਪਿੱਲਰ ਦਿੱਤੇ ਹੋਏ ਆ ਚੌਹਾਂ ਕਾਰਨਰ, ਜਿੱਦਾਂ ਤੁਹਾਨੂੰ ਸਾਹਮਣੇ ਪਿੱਲਰ ਨਜ਼ਰ ਆ ਰਿਹਾ, ਇਸੇ ਤਰ੍ਹਾਂ ਦੇ ਨਾਲ ਚਾਰਾਂ ਕਾਰਨਰਾਂ ਦੇ ਵਿੱਚ ਇਹਦੇ ਚਾਰ ਪਿੱਲਰ ਦਿੱਤੇ ਹੋਏ ਆ।
ਜੀ।
ਵੀ ਇਹ ਚੀਜ਼ਾਂ ਬਣਾਉਣੀਆਂ ਮਤਲਬ ਬੜਾ ਜੇ ਅਸੀਂ ਕਹੀਏ ਸਾਇੰਸ ਦਾ ਯੁੱਗ ਹੈ, ਫਿਰ ਵੀ ਬੜਾ ਇਸ ਤਰੀਕੇ ਦੇ ਨਾਲ ਸ਼ਾਇਦ ਅਸੀਂ ਨਹੀਂ ਕਰ ਸਕੀਏ। ਕਿਸ ਤਰ੍ਹਾਂ ਦੇ ਨਾਲ ਵੈਂਟੀਲਾਈਜੇਸ਼ਨ ਕੀਤੀ ਗਈ ਹੈ। ਟੋਟਲ ਸੋਲਾਂ ਕਮਰੇ ਆ ਜੀ ਅੰਦਰ।
ਜੀ।
ਤੇ ਜੇ ਅਸੀਂ ਇਹਨਾਂ ਦੀ ਗੱਲ ਕਰੀਏ, ਹਰੇਕ ਕਮਰੇ ਦੇ ਨਾਲ ਜਿਹੜਾ ਵੈਂਟੀਲੇਸ਼ਨ ਦਾ ਔਰ ਜਿਹੜਾ ਇਹਦਾ ਬਾਹਰਲਾ ਪੋਰਸ਼ਨ ਹੈ ਇੱਕ ਗੈਲਰੀ ਦੀ ਤਰ੍ਹਾਂ ਬਣਿਆ ਹੋਇਆ, ਬਾਹਰ ਗੈਲਰੀ ਹੈ ਔਰ ਬਿਲਕੁਲ ਪੱਕਾ ਜਿਸ ਤਰ੍ਹਾਂ ਦੇ ਨਾਲ ਪੱਕੀਆਂ ਇੱਟਾਂ ਦਾ ਸਟਰਕਚਰ ਹੈ।
ਜੀ।
ਜੇ ਅਸੀਂ ਮਤਲਬ ਪੁਰਾਣੇ ਸਮੇਂ ਦੀ ਗੱਲ ਕਰੀਏ, ਇਹ ਇਮੇਜਿਨ ਕਰਨਾ ਹੋਵੇ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਇਹ ਡਿਜ਼ਾਈਨ ਬਣਾਏ ਆ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਮਤਲਬ ਕਿੰਨਾ ਅਸੀਂ ਕਹੀਏ ਐਡਵਾਂਸ ਸੀਗੀ ਉਹਨਾਂ ਦੀ ਟੈਕਨੋਲੋਜੀ।
ਜੀ। ਬਿਲਕੁਲ।
ਔਰ ਜਿਹੜਾ ਰੋਸ਼ਨੀ ਦਾ ਅੰਦਰ ਪ੍ਰਬੰਧ ਹੈ ਨਾ, ਜੇ ਤੁਹਾਨੂੰ ਅੰਦਰ ਦਿਖਾਈਏ ਤਾਂ ਜਿਹੜਾ ਸੈਂਟਰ ਦੇ ਵਿੱਚ ਹਵਾ ਦੇ ਨਾਲ ਨਾਲ ਰੋਸ਼ਨੀ ਦਾ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ। ਅੱਠ ਕਮਰੇ ਉਸ ਸਾਈਡ ਹੈ, ਅੱਠ ਇਸ ਸਾਈਡ ਹੈ, ਵਿੱਚ ਸੈਂਟਰ ਦੇ ਵਿੱਚ ਸੋਲਾਂ ਕਮਰਿਆਂ ਦੇ ਅੰਦਰ ਇੱਕ ਰੋਸ਼ਨੀ ਦਾ ਪ੍ਰਬੰਧ ਦਿੱਤਾ ਜਿੱਥੋਂ ਸਾਰੇ ਪਾਸੇ ਲਾਈਟ ਜਾ ਰਹੀ ਹੈ।
ਜੀ। ਜੀ।
ਜੇ ਅੱਗੇ ਅਸੀਂ ਚਲਦੇ ਚਲਦੇ ਗੱਲ ਕਰੀਏ ਤਾਂ ਜਿਹੜਾ ਇੱਥੇ ਸਾਈਟ ਹੈ ਹੁਣ, ਕਿਉਂਕਿ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਸੋਰਸ ਆਫ ਵਾਟਰ ਸੀਗਾ ਉਹ ਖੂਹ ਸੀਗੇ, ਪਾਣੀ ਦਾ ਜਿਹੜਾ ਸੋਮਾ, ਉਹ ਇੱਥੇ ਖੂਹ ਦੀ ਵੀ ਜਿਹੜੀ ਹੈ ਉਹ ਜਦੋਂ ਖੁਦਾਈ ਹੋਈ ਹੈ ਉਹਦੇ ਵਿੱਚ ਅਵਸ਼ੇਸ਼ ਮਿਲੇ ਆ।
ਜੀ। ਜੀ। ਬਿਲਕੁਲ।
ਅੱਜ ਆਜੋ ਤੁਹਾਨੂੰ ਦਿਖਾਉਂਦੇ ਹਾਂ ਅਸੀਂ।
ਜੀ।
ਤੇ ਹੁਣ ਦੇਖੋ, ਜਿਹੜਾ ਪੀਣ ਵਾਲੇ ਪਾਣੀ ਦੇ ਲਈ ਸੋਰਸ ਹੈ, ਖੂਹ ਹੈ, ਉਹਦੇ ਵਾਸਤੇ ਰਸਤੇ ਵੀ ਬਿਲਕੁਲ ਇਹਨਾਂ ਨੇ ਪੱਕੇ ਬਣਾਏ ਹੋਏ ਸੀ ਹਰੇਕ ਚੀਜ਼ ਦੇ ਨਾਲ। ਸਰਕਾਰ ਨੇ ਕੀ ਕੀਤਾ, ਖੁਦਾਈ ਤੋਂ ਬਾਅਦ ਜੋ ਇੱਥੇ ਅਵਸ਼ੇਸ਼ ਮਿਲੇ ਆ ਉਹਦੇ ਉੱਪਰ ਐਜ਼ it is ਉਹਨਾਂ ਨੇ ਕੰਸਟਰਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਜਿਹੜੀ ਉਹ ਪੁਰਾਤਨ ਲੁੱਕ ਹੈ ਉਹ ਦਿੱਤੀ ਜਾ ਸਕੇ, ਇਹ ਦਿਖਾਇਆ ਜਾ ਸਕੇ ਕਿ ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਇਹ ਚੀਜ਼ਾਂ ਕਿਸ ਤਰ੍ਹਾਂ ਦੀਆਂ ਨਜ਼ਰ ਆਉਂਦੀਆਂ ਸੀ।
ਜੀ।
ਮਤਲਬ ਇਹ ਸਾਰਾ ਜਿਹੜਾ ਇੱਥੋਂ ਦਾ ਢਾਂਚਾ ਹੈ ਜਾਂ ਜਿਹੜੇ ਇੱਥੇ ਚੀਜ਼ਾਂ ਮਿਲੀਆਂ, ਇਮਾਰਤਾਂ ਕਿਸ ਤਰ੍ਹਾਂ ਦੀਆਂ ਨਜ਼ਰ ਆ ਰਹੀਆਂ ਸੀ।
ਜੀ।
ਹੁਣ ਇਹ ਇੱਕ ਖੂਹ ਹੈ। ਹੁਣ ਜੇ ਅਸੀਂ ਦੇਖੀਏ ਤਾਂ ਪੂਰਾ ਜਿਹੜਾ ਇਹਦਾ ਸਾਈਡਾਂ ਤੋਂ ਪੱਕਾ ਕੀਤਾ ਹੋਇਆ, ਇਹਦਾ ਬਾਹਰਲਾ ਏਰੀਆ ਵੀ ਪੂਰਾ ਪੱਕਾ ਹੈ ਔਰ ਅੰਦਰੋਂ ਵੀ ਸਾਰਾ ਜਿਹੜਾ ਉਹ ਪੱਕਾ ਕੀਤਾ ਹੋਇਆ।
ਜੀ।
ਹਾਲਾਂਕਿ ਇਹ ਜਿਹੜਾ ਨਜ਼ਦੀਕ ਸਤਲੁਜ ਦਰਿਆ ਸੀ ਉਸ ਸਮੇਂ, ਪਰ ਫਿਰ ਵੀ ਜਿਹੜਾ ਇੱਥੇ ਪਾਣੀ ਦੇ ਪ੍ਰਬੰਧ ਅਲੱਗ ਤੋਂ ਸੀ।
ਜੀ। ਅਲੱਗ।
ਔਰ ਜਿਹੜੀ ਇਹਨਾਂ ਦੇ ਵਿੱਚ ਵਿਸ਼ੇਸ਼ ਚੀਜ਼ ਮਿਲੀ ਹੈ ਨਾ, ਉਹ ਪਾਣੀ ਦੀ ਨਿਕਾਸੀ ਦੀ ਜੇ ਅਸੀਂ ਗੱਲ ਕਰੀਏ ਤਾਂ ਇੰਨੇ ਵੈਲ ਪਲਾਨ ਤਰੀਕੇ ਦੇ ਨਾਲ ਨਾਲੀਆਂ ਤੱਕ ਬਣੀਆਂ ਹੋਈਆਂ ਮਿਲੀਆਂ।
ਜੀ।
ਔਰ ਜਦੋਂ ਅਸੀਂ ਇਹਨਾਂ ਦੇ ਸ਼ਹਿਰਾਂ ਦੀ ਖੋਜ ਦੀ ਗੱਲ ਕਰਦੇ ਹਾਂ, ਜਿੱਦਾਂ ਅੱਜ ਅਸੀਂ ਕਰਦੇ ਹਾਂ ਵੀ ਰਸਤੇ ਜਿਹੜੇ ਆ ਉਹਨਾਂ ਦੇ ਪ੍ਰੋਪਰ ਜਿਹੜੀ ਹੈ ਇੱਕ ਸਕੁਅਰ ਸ਼ੇਪ ਦੇ ਵਿੱਚ ਰਸਤੇ ਬਣੇ ਹੋਏ ਆ ਔਰ ਉਹਨਾਂ ਦੇ ਅੰਦਰ ਉਸੇ ਢੰਗ ਦੇ ਨਾਲ ਉਹਨਾਂ ਨੇ ਕੰਸਟਰਕਸ਼ਨ ਕੀਤੀ ਹੋਈ ਹੈ। ਨੱਬੇ ਡਿਗਰੀ ਤੇ ਸੜਕਾਂ ਆਪਸ 'ਚ ਮੈਚ ਕਰ ਰਹੀਆਂ। ਜਿਹੜੇ ਸ਼ਹਿਰ ਨਿਕਲੇ, ਲਗਭਗ ਇਹ ਬਾਰਾਂ ਏਕੜ ਦਾ ਏਰੀਆ ਹੈਗਾ ਜੀ। ਹੁਣ ਵੈਸੇ ਸ਼ਹਿਰ ਬਣ ਗਿਆ, ਲੋਕਾਂ ਨੇ ਘਰ ਬਣਾਏ ਹੋਏ ਆ, ਉਹਦੇ ਵਿੱਚੋਂ ਇਹ ਬਾਰਾਂ ਏਕੜ ਦਾ ਏਰੀਆ ਹੈਗਾ ਜਿਹਦੇ ਵਿੱਚ ਇਹ ਸਾਰਾ ਜਿਹੜਾ ਆਪਣੇ ਅਵਸ਼ੇਸ਼ ਮਿਲ ਰਹੇ ਆ, ਪੁਰਾਤੱਤਵ ਦੇ ਜਿੰਨੇ ਵੀ ਸਾਡੇ ਆਰਕੀਓਲੋਜੀਕਲ ਚੀਜ਼ਾਂ ਮਿਲ ਰਹੀਆਂ।
ਜੀ। ਜੀ।
ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਜਿੱਥੇ ਮਤਲਬ ਇਹ ਚੀਜ਼ ਖੁਦਾਈ ਹੋਈ ਹੈ।
ਜੀ।
ਅਸੀਂ ਜੇ ਗੱਲ ਕਰੀਏ ਐਜੂਕੇਸ਼ਨ ਦੇ ਤੌਰ ਤੇ, ਜਿਹੜੇ ਸਾਡੇ ਬੱਚੇ ਹੈਗੇ ਉਹਨਾਂ ਨੂੰ ਸਾਨੂੰ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ।
ਬਿਲਕੁਲ ਸਹੀ ਗੱਲ ਹੈ।
ਮਤਲਬ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੇ ਵੀ ਕਿਸ ਤਰ੍ਹਾਂ ਦੇ ਨਾਲ ਸਮੇਂ ਦੇ ਅਨੁਸਾਰ ਸੱਭਿਅਤਾਵਾਂ ਸਮੇਂ-ਸਮੇਂ ਤੇ ਡਿਵੈਲਪ ਹੋਈਆਂ, ਕਿਸ ਤਰ੍ਹਾਂ ਦੇ ਨਾਲ ਇਹ ਚੀਜ਼ਾਂ ਬਣੀਆਂ, ਕਿਸ ਤਰ੍ਹਾਂ ਦੇ ਨਾਲ ਇਸ ਧਰਤੀ ਦੇ ਲੋਕ ਰਹਿੰਦੇ ਰਹੇ ਹੈ ਔਰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣਾ ਜੀਵਨ ਜੀਆ, ਉਹਨਾਂ ਦੇ ਕੋਲ ਸਾਧਨ ਕਿਸ ਤਰ੍ਹਾਂ ਦੇ ਰਹੇ ਹੈ।
ਜੀ।
ਉਹ ਸਾਰੀਆਂ ਚੀਜ਼ਾਂ ਮਤਲਬ ਜੇ ਅਸੀਂ ਸਮੇਂ ਦੇ ਉੱਪਰ ਦੇਖਦੇ ਰਹੀਏ, ਕਿਉਂਕਿ ਜਿਹੜਾ ਇੱਥੇ ਮਿਊਜ਼ੀਅਮ ਹੈ ਬਿਲਕੁਲ ਇੱਥੇ ਨਜ਼ਦੀਕ ਹੀ, ਜੇ ਅਸੀਂ ਮਿਊਜ਼ੀਅਮ ਦੇ ਵਿੱਚ ਦੇਖੀਏ ਤਾਂ ਉਹ ਸਾਰੀਆਂ ਚੀਜ਼ਾਂ ਸਾਨੂੰ ਜਿਹੜੇ ਅਵਸ਼ੇਸ਼ ਇੱਥੇ ਖੁਦਾਈ ਦੌਰਾਨ ਉੱਨੀ ਸੌ ਬਵੰਜਾ ਦੇ ਵਿੱਚ ਇੱਥੇ ਖੁਦਾਈ ਜਿਹੜੀ ਸ਼ੁਰੂ ਹੋਈ ਸੀ, ਉਸ ਖੁਦਾਈ ਤੋਂ ਬਾਅਦ ਜਿਹੜੀਆਂ ਚੀਜ਼ਾਂ ਮਿਲੀਆਂ, ਪੱਕੇ ਬਰਤਨ ਮਿੱਟੀ ਦੇ ਔਰ ਗਹਿਣੇ, ਜਿਹੜਾ ਹਾਥੀ ਦੰਦ ਦਾ ਸਮਾਨ ਹੈ, ਉਹ ਜਿਹੜੀ ਕਾਰੀਗਰੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੋਂ ਪ੍ਰਾਪਤ ਹੋਈਆਂ।
ਜੀ। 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 ਜੀ।
ਮਤਲਬ ਲੋਕਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀ, ਉਹਨਾਂ ਦੇ ਰੀਤੀ ਰਿਵਾਜ ਕਿਸ ਤਰ੍ਹਾਂ ਦੇ ਸੀਗੇ, ਉਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗਦੀਆਂ।
ਜਿਵੇਂ ਅਸੀਂ ਗੱਲ ਕਰਦੇ ਹਾਂ ਰੋਪੜ ਦੇ ਬਾਰੇ ਚ ਨਾ, ਰੋਪੜ ਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਚ ਵੀ ਦੱਸਿਆ ਜਾਂਦਾ, ਕਿਉਂਕਿ ਸਤਲੁਜ ਦਰਿਆ ਦੀ ਗੱਲ ਕੀਤੀ ਸੀ ਤੁਸੀਂ, ਸਤਲੁਜ ਦਰਿਆ ਦੇ ਕੰਢੇ ਤੇ ਹੀ ਮਹਾਰਾਜਾ ਰਣਜੀਤ ਸਿੰਘ ਔਰ ਅੰਗਰੇਜ਼ਾਂ ਦੇ ਵਿਚਾਲੇ ਸੰਧੀ ਹੋਈ ਸੀ। ਹੁਣ ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਉਸ ਸਮੇਂ ਦੇ ਵਿੱਚ ਬਿਲਡਿੰਗਾਂ ਨੂੰ ਕਿੰਨੇ ਪਲਾਨ ਤਰੀਕੇ ਨਾਲ ਬਣਾਇਆ ਜਾਂਦਾ ਸੀ। ਅੱਜ ਦੇ ਸਮੇਂ 'ਚ ਵੀ ਅਸੀਂ ਦੇਖਦੇ ਹਾਂ ਕਿ ਪਾਣੀ ਦੀ ਨਿਕਾਸੀ ਦੀ ਸਮੱਸਿਆ ਕਾਫੀ ਸ਼ਹਿਰਾਂ ਦੇ ਵਿੱਚ ਆ ਜਾਂਦੀ ਹੈ। ਜਿਵੇਂ ਤੁਸੀਂ ਇਹ ਦੱਸਿਆ ਕਿ ਇਹ ਬਿਲਡਿੰਗ ਕਾਫੀ ਉੱਚੀ ਜਗ੍ਹਾ ਤੇ ਬਣਾਈ ਹੋਈ ਸੀ ਕਿ ਪਾਣੀ ਦੀ ਨਿਕਾਸੀ ਦੀ ਸਮੱਸਿਆ ਨਾ ਆਵੇ, ਔਰ ਇਹ ਚੀਜ਼ ਵਾਕਿਆ ਹੀ ਸੋਚਣ ਵਾਲੀ ਹੈ ਜੋ ਤੁਸੀਂ ਦੱਸੀ ਹੈ ਕਿ ਉਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਪਲੈਨਿੰਗ ਕੀਤੀ ਜਾਂਦੀ ਸੀ ਇਹਨਾਂ ਸਮੱਸਿਆਵਾਂ ਨੂੰ ਨਾ ਆਉਣ ਦੇ ਲਈ ਹੈ। ਤੇ ਇਹਦੇ ਬਾਰੇ ਚ ਹੋਰ?
ਜਿੱਦਾਂ ਤੁਸੀਂ ਰਣਜੀਤ ਸਿੰਘ ਦੀ ਗੱਲ ਕੀਤੀ ਹੈ ਨਾ ਜੀ, ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸਮਾਂ ਸੀਗਾ ਉਹਨੂੰ ਤਾਂ ਅਸੀਂ ਆਧੁਨਿਕ ਸਮਾਂ ਕਹਿ ਸਕਦੇ ਹਾਂ।
ਜੀ। ਜੀ।
ਮਤਲਬ ਇਹ ਸ਼ੁਰੂਆਤ ਸੀਗੀ ਆਧੁਨਿਕ ਸਮੇਂ ਦੀ ਇੱਕ ਤਰ੍ਹਾਂ ਦੇ ਨਾਲ, ਪਰ ਇਹ ਬਹੁਤ ਜ਼ਿਆਦਾ ਪੁਰਾਤਨ ਹੈ ਜੀ।
ਜੀ।
ਮਤਲਬ ਪੰਜ ਹਜ਼ਾਰ ਸਾਲ ਪਹਿਲਾਂ ਜੇ ਅਸੀਂ ਇਮੈਜਿਨ ਕਰੀਏ ਵੀ ਲੋਕਾਂ ਦੀ ਇਸ ਢੰਗ ਦੀ ਸੋਚ ਹੋ ਸਕਦੀ ਹੈ ਜਾਂ ਇਸ ਤਰ੍ਹਾਂ ਦਾ ਆਰਕੀਟੈਕਟ ਹੋ ਸਕਦਾ।
ਜੀ। ਜੀ।
ਜਿਹੜੀ ਪਾਣੀ ਦੀ ਨਿਕਾਸੀ ਦੀ ਗੱਲ ਕਰਦੇ, ਮਤਲਬ ਉਹਨਾਂ ਨੇ ਕੋਈ ਵੀ ਚੀਜ਼ ਕੰਸਟਰਕਟ ਕਰਨ ਦੇ ਨਾਲ ਉਹਨਾਂ ਦੇ ਇਹ ਤਰੀਕੇ ਲੱਭੇ ਸੀ ਵੀ ਇੱਥੇ ਪਾਣੀ ਦਾ ਨਿਕਾਸ ਕਿੱਧਰ ਨੂੰ ਹੋਊਗਾ, ਮਤਲਬ ਵਾਸ਼ਰੂਮ।
ਬਿਲਕੁਲ।
ਜੋ ਚੀਜ਼ਾਂ ਉਹਨਾਂ ਨੇ ਬਣਾਈਆਂ ਹੋਈਆਂ ਸੀ, ਜਿਹੜੀ ਇੱਥੇ ਆਪਣੇ ਉਹਨਾਂ ਨੇ ਕੀਤੀ ਹੋਈ ਹੈ ਜੀ ਆਰਕੀਓਲੋਜੀਕਲ ਡਿਪਾਰਟਮੈਂਟ ਨੇ, ਜਿਹਦੇ ਵਿੱਚ ਖੁਦਾਈ ਦਾ ਉਹਨਾਂ ਨੇ ਦੱਸਿਆ ਵੀ ਜਿੱਥੋਂ ਇਹ ਚੀਜ਼ ਖੁਦਾਈ ਕੀਤੀ।
ਬਣਾਈਆਂ ਹੋਈਆਂ। ਜੀ।
ਹਾਲਾਂਕਿ ਸਾਰੇ ਜਿਹੜਾ ਏਰੀਆ ਇਹਦੇ ਨੀਚੇ ਇਹ ਅਵਸ਼ੇਸ਼ ਹੈਗੇ ਆ, ਪਰ ਕੁਝ ਹਿੱਸਾ ਜਿਹੜਾ ਉਹਨਾਂ ਨੇ ਖੁਦਾਈ ਕੀਤਾ, ਕਿਉਂਕਿ ਜਿਹੜਾ ਖੁਦਾਈ ਦਾ ਕੰਮ ਹੈ ਨਾ ਜੀ, ਬੜਾ ਸੂਖਮ ਕੰਮ ਹੁੰਦਾ ਇਹ, ਕਿਉਂਕਿ ਜਦੋਂ ਅਸੀਂ ਨੀਚੇ ਤੋਂ ਚੀਜ਼ਾਂ ਕੱਢ ਰਹੇ ਹਾਂ ਕਈ ਹਜ਼ਾਰ ਸਾਲ ਪੁਰਾਣੀਆਂ, ਤਾਂ ਉਹਨਾਂ ਦਾ ਟੁੱਟਣ ਦਾ, ਉਹਨਾਂ ਦੇ ਖਰਾਬ ਹੋਣ ਦਾ ਬਹੁਤ ਜ਼ਿਆਦਾ ਜਿਹੜਾ ਖਦਸ਼ਾ ਹੁੰਦਾ।
ਜੀ। ਸੂਖਮ ਹੁੰਦਾ, ਬਿਲਕੁਲ ਠੀਕ। ਜੀ। ਜੀ।
ਇਸ ਲਈ ਬਹੁਤ ਸਾਵਧਾਨੀ ਵਾਲਾ ਕੰਮ ਹੈ ਔਰ ਜਿਹੜੇ ਐਕਸਪਰਟ ਹੁੰਦੇ ਆ ਆਪਣੇ ਆਰਕੀਓਲੋਜੀਕਲ ਡਿਪਾਰਟਮੈਂਟ, ਇਹ ਸਾਰਾ ਕੰਮ ਕਰਦੇ ਆ।
ਜੀ।
ਤੇ ਜਦੋਂ ਅਸੀਂ ਖੁਦਾਈ ਦੀ ਗੱਲ ਕਰ ਰਹੇ ਹਾਂ ਨਾ, ਮਤਲਬ ਪੰਜ ਹਜ਼ਾਰ ਸਾਲ ਪੁਰਾਣੀਆਂ ਜਿਹੜੀਆਂ ਚੀਜ਼ਾਂ, ਉਹਦੇ ਵਿੱਚ ਕਿਸ ਤਰ੍ਹਾਂ ਦੀ ਕੰਸਟਰਕਸ਼ਨ ਸੀਗੀ, ਕਿਸ ਤਰ੍ਹਾਂ ਦੇ ਨਾਲ ਬਿਲਡਿੰਗਾਂ ਨੂੰ ਬਣਾਇਆ ਜਾਂਦਾ ਸੀ, ਉਹ ਸਾਰੀਆਂ ਚੀਜ਼ਾਂ ਇੱਥੋਂ ਸਾਨੂੰ ਸਮਝ ਆਉਂਦੀ ਹੈ, ਇੱਥੋਂ ਅਸੀਂ ਉਹਨਾਂ ਚੀਜ਼ਾਂ ਨੂੰ ਸਮਝ ਸਕਦੇ ਹਾਂ।
ਜੀ। ਜੀ। ਜੀ।
ਹੁਣ ਜਿਹੜੀਆਂ ਇਹਦੇ ਵਿੱਚ ਇੱਟਾਂ ਯੂਜ਼ ਹੋਈਆਂ, ਐਜ਼ it is ਪੁਰਾਣੀਆਂ ਰੱਖੀਆਂ ਗਈਆਂ, ਪਰ ਜਿਹੜਾ ਦੁਬਾਰਾ ਇਹਨਾਂ ਨੂੰ ਯੂਜ਼ ਕਰਕੇ ਇਹ ਚੀਜ਼ਾਂ ਬਣਾਈਆਂ ਜਾਂਦੀਆਂ।
ਜੀ।
ਬੜੀ ਵਧਾਈ ਦਾ ਪਾਤਰ ਹੈ ਜੀ ਤੁਹਾਡਾ ਚੈਨਲ, ਜਿਹੜੇ ਤੁਸੀਂ ਇਹਨਾਂ ਚੀਜ਼ਾਂ ਨੂੰ ਕਵਰ ਕਰ ਰਹੇ ਹੋ, ਜਿਹੜੇ ਆਪਣੇ ਇਤਿਹਾਸ ਨੂੰ, ਆਪਣੇ ਵਿਰਸੇ ਦੀ ਅਸੀਂ ਗੱਲ ਕਰਦੇ ਹਾਂ, ਪੰਜ ਹਜ਼ਾਰ ਸਾਲ ਪਹਿਲਾਂ ਦਾ ਪੰਜਾਬ, ਉਸ ਚੀਜ਼ ਨੂੰ ਦਿਖਾਉਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਨੂੰ ਵੀ ਇਸ ਚੀਜ਼ ਦੀ ਸਮਝ ਲੱਗੇ।
ਜੀ। ਜੀ। ਜੀ।
ਔਰ ਹਾਲਾਂਕਿ ਕਿਤਾਬਾਂ ਦੇ ਵਿੱਚ ਇਹ ਚੀਜ਼ਾਂ ਅਸੀਂ ਦੇ ਰਹੇ ਹਾਂ, ਪੜ੍ਹ ਰਹੇ ਹਾਂ, ਪਰ ਪ੍ਰੈਕਟੀਕਲ ਰੂਪ ਦੇ ਵਿੱਚ ਜਦੋਂ ਤੱਕ ਬੱਚੇ ਜਾਂ ਜਿਹੜੇ ਸਾਡੇ ਨੌਜਵਾਨ ਹੈਗੇ ਉਹ ਆ ਕੇ ਇਹਨਾਂ ਚੀਜ਼ਾਂ ਨੂੰ ਨਹੀਂ ਦੇਖੂਗੇ ਤਾਂ ਉਹ ਸਮਝ ਨਹੀਂ ਸਕਦੇ, ਕਿਉਂਕਿ ਹਾਂਜੀ ਪੂਰੀ ਜਾਣਕਾਰੀ ਨਹੀਂ ਹੋ ਸਕਦੀ।
ਉਹ ਪੂਰੀ ਜਾਣਕਾਰੀ ਨਹੀਂ ਹੋ ਸਕਦੀ ਉਹਨਾਂ ਨੂੰ, ਬਿਲਕੁਲ ਠੀਕ ਜੀ।
ਇਸ ਲਈ ਤੁਹਾਡੇ ਚੈਨਲ ਦੇ ਰਾਹੀਂ ਰਿਕੁਐਸਟ ਵੀ ਹੈ ਜੀ ਸਾਰੇ ਪੰਜਾਬ ਦੇ ਟੀਚਰਾਂ ਨੂੰ ਕਿ ਜਦੋਂ ਵੀ ਤੁਸੀਂ ਸਾਡੇ ਜ਼ਰੂਰ ਬੱਚਿਆਂ ਨੂੰ ਇੱਥੇ ਲੈ ਕੇ ਆਓ, ਇਹ ਚੀਜ਼ਾਂ ਦਿਖਾਓ। ਜੇ ਤੁਹਾਨੂੰ ਸਾਈਟ ਦੀ ਆਪਾਂ ਗੱਲ ਕਰ ਰਹੇ ਸੀ, ਥੋੜਾ ਅਸੀਂ ਦੇਖ ਲੈਂਦੇ ਹਾਂ ਜੀ। ਮਤਲਬ ਇਹ ਉਹ ਖੁਦਾਈ ਦੇ ਵਿੱਚ ਨਿਕਲੀਆਂ ਹੋਈਆਂ ਚੀਜ਼ਾਂ, ਜਿਹੜੀਆਂ ਬੇਸਿਕ ਦੀਵਾਰਾਂ ਦਿਖ ਰਹੀਆਂ ਜੀ, ਐਜ਼ it is ਇਹ ਦੀਵਾਰਾਂ ਆਈਆਂ ਜੋ ਚਣਾਈ ਹੋਈ ਹੈ ਪੱਕੀਆਂ ਇੱਟਾਂ ਦੀ, ਕਿਸ ਤਰ੍ਹਾਂ ਦੇ ਨਾਲ ਸਟਰਕਚਰ ਸੀਗੇ ਅਸੀਂ ਦੇਖ ਲਈਏ, ਕਿੰਨੀ ਇਹਨਾਂ ਦੀ ਚੌੜਾਈ ਸੀ, ਕਿੰਨੀ ਡੂੰਘਾਈ ਦੇ ਵਿੱਚ ਔਰ ਕਿੰਨੇ ਮਜ਼ਬੂਤ ਤਰੀਕੇ ਦੇ ਨਾਲ ਇਹਨਾਂ ਦੀ ਕੰਸਟਰਕਸ਼ਨ ਕੀਤੀ ਗਈ ਹੈ।
ਬਿਲਕੁਲ ਸਹੀ।
ਔਰ ਜਦੋਂ ਅਸੀਂ ਇੱਥੇ ਮਿਊਜ਼ੀਅਮ ਦੇ ਵਿੱਚ ਜਾਵਾਂਗੇ, ਉੱਥੇ ਹਰ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹ ਸਾਨੂੰ ਮਿਲਦੀਆਂ।
ਜੀ।
ਪੰਜ ਹਜ਼ਾਰ ਸਾਲ ਪਹਿਲਾਂ ਦਾ ਜੇ ਅਸੀਂ ਕਹੀਏ, ਇੱਕ ਤਰ੍ਹਾਂ ਦੇ ਨਾਲ ਦੁਬਾਰਾ ਜਿਹੜਾ ਸਜੀਵ ਚਿੱਤਰਣ ਹੋ ਜਾਂਦਾ, ਸਾਡੀਆਂ ਅੱਖਾਂ ਦੇ ਸਾਹਮਣੇ ਉਹ ਦ੍ਰਿਸ਼ ਘੁੰਮ ਜਾਂਦੇ ਆ।
ਘੁੰਮ ਜਾਂਦਾ।
ਖੁਦਾਈ ਕਰਨ ਵੇਲੇ ਜਿਹੜਾ ਹੈ ਨਾ, ਉਹ ਚੀਜ਼ਾਂ ਦਾ ਕਿੰਨੀ ਡੂੰਘਾਈ ਤੋਂ ਕਿਹੜੀ ਚੀਜ਼ ਮਿਲ ਰਹੀ ਹੈ, ਉਹਦੇ ਆਧਾਰ ਤੇ ਇਹ ਨਿਰਣਾ ਕੀਤਾ ਜਾਂਦਾ ਵੀ ਕਿੰਨੇ ਸਾਲ ਪੁਰਾਣੀ ਇਹ ਚੀਜ਼ ਹੈ।
ਜੀ। ਪੁਰਾਣੀ।
ਹੁਣ ਜਿਹੜੀ ਇਸ ਸਾਈਟ ਦੀ ਆਪਾਂ ਗੱਲ ਕਰੀਏ ਤਾਂ ਬਾਹਰ ਸ਼ਾਇਦ ਤੁਸੀਂ ਬੋਰਡ ਵੀ ਪੜ੍ਹਿਆ ਹੋਵੇ, ਉਹਦੇ ਵਿੱਚ ਲਗਭਗ ਚੌਵੀ ਸੌ ਈਸਾ ਪੂਰਵ ਤੋਂ ਸ਼ੁਰੂ ਕਰਦੇ ਹੋਏ, ਮਤਲਬ ਫਿਰ ਦੋ ਹਜ਼ਾਰ ਈਸਾ ਈਸਵੀ ਤੱਕ, ਫਿਰ ਸੱਤ ਸੌ ਈਸਵੀ, ਇਸ ਤਰ੍ਹਾਂ ਦੇ ਨਾਲ ਕਈ ਜਿਹੜੀਆਂ ਪਰਤਾਂ ਹੈਗੀਆਂ, ਕਈ ਯੁੱਗ ਇਸ ਜਗ੍ਹਾ ਦੇ ਵਿੱਚ ਦਫਨ ਹੈਗੇ ਔਰ ਜਿਨ੍ਹਾਂ ਨੂੰ ਆਰਕੀਓਲੋਜੀਕਲ ਡਿਪਾਰਟਮੈਂਟ ਨੇ ਕੱਢ ਕੇ ਅੱਜ ਸਾਹਮ- ਸਾਡੇ ਸਾਹਮਣੇ ਰੱਖਿਆ।
ਜੀ। ਜੀ।
ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਈਟਾਂ ਹੈਗੀਆਂ ਜੀ।
ਜੀ।
ਜੇ ਤੁਹਾਡਾ ਚੈਨਲ ਟਾਈਮ ਦਵੇ, ਮੈਂ ਜ਼ਰੂਰ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਅਦਰ ਜਿਹੜੀਆਂ ਸਾਈਟਸ ਹੈਗੀਆਂ, ਤੁਸੀਂ ਸਾਡੇ ਨਾਲ ਚੱਲੋ ਤੇ ਉਹਨਾਂ ਨੂੰ ਵੀ ਕਵਰ ਕਰੋ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਆਪਣੇ ਇਤਿਹਾਸ ਦਾ ਔਰ ਜਿਹੜੀ ਆਪਣੀ ਪਰੰਪਰਾ ਹੈਗੀ ਹੈ, ਜੇ ਅਸਲ ਦੇ ਵਿੱਚ ਅਸੀਂ ਕਹੀਏ ਕਿ ਜਿਹੜਾ ਸਾਡਾ ਮਹਾਨਤਾ ਜਿਹਨੂੰ ਅਸੀਂ ਕਹਿੰਦੇ ਆ ਇਸ ਦਰਿਆਵਾਂ ਦੀ ਧਰਤੀ ਦੀ, ਉਹ ਲੋਕਾਂ ਨੂੰ ਪਤਾ ਲੱਗ ਸਕੇ।
ਜੀ। ਜੀ ਬਿਲਕੁਲ, ਅਸੀਂ ਨਾਲ ਚੱਲਾਂਗੇ ਔਰ ਅੱਗੇ ਦੀ ਜਾਣਕਾਰੀ ਵੀ ਲਵਾਂਗੇ। ਤੇ ਇੱਕ ਚੀਜ਼ ਹੋਰ ਮੈਂ ਪੁੱਛਣੀ ਚਾਹੂੰਗਾ, ਕਿਉਂਕਿ ਆਪਾਂ ਅ, ਸੁਣਿਆ ਹੈਗਾ ਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਚੀਜ਼ ਦਿਖਾਈ ਜਾਂਦੀ ਸੀ ਵੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਕਿਸੇ ਦਾ ਸੰਸਕਾਰ ਜਾਂ ਕਿਸੇ ਨੂੰ ਦਫਨਾਇਆ ਜਾਂਦਾ ਸੀ, ਉਦੋਂ ਇੱਕ ਪ੍ਰਥਾ ਹੁੰਦੀ ਸੀ ਕਿ ਉਹਨਾਂ ਦੇ ਨਾਲ ਇੱਕ ਮੁੰਦਰੀ ਔਰ ਇੱਕ ਕੁੱਤੇ ਨੂੰ ਦਫਨ ਕੀਤਾ ਜਾਂਦਾ ਸੀ।
ਹਾਂਜੀ। ਜੀ। ਜੀ।
ਅ, ਉਹਦੀ ਥੋੜੀ ਜਾਣਕਾਰੀ ਤੁਸੀਂ ਸਾਨੂੰ ਡਿਟੇਲ ਦੇ ਵਿੱਚ ਜ਼ਰੂਰ ਦਿਓ ਜੀ।
ਇਸ ਤਰ੍ਹਾਂ ਸਰ ਕਿ ਹਰ ਸੱਭਿਅਤਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪਰੰਪਰਾ ਰਹੀਆਂ ਜਿਹੜੀਆਂ ਸਰੀਰ ਦੇ ਜੇ ਅਸੀਂ ਸੰਸਕਾਰ ਦੀ ਗੱਲ ਕਰੀਏ, ਮਿਸਰ ਦੇ ਵਿੱਚ ਆਪਣੀਆਂ ਪਰੰਪਰਾ, ਅੱਜ ਵੀ ਮੰਮੀਜ਼ ਉੱਥੋਂ ਮਿਲਦੀਆਂ ਹੈਗੀਆਂ, ਪੱਟੀਆਂ ਲਪੇਟੇ ਹੋਏ ਸਰੀਰ ਰਾਜੇ ਰਾਣੀਆਂ ਦੇ ਉਹਨਾਂ ਨੇ ਸੁਰੱਖਿਅਤ ਕੀਤੇ ਹੋਏ ਸਾਨੂੰ ਮਿਲਦੇ ਆ।
ਜੀ। ਜੀ।
ਇਸੇ ਤਰ੍ਹਾਂ ਦੇ ਨਾਲ ਇਹਨਾਂ ਜਦੋਂ ਇੱਥੋਂ ਖੁਦਾਈ ਹੋਈ ਹੈ ਤਾਂ ਖੁਦਾਈ ਦੇ ਵਿੱਚ ਕੁਝ ਸਰੀਰ ਇਸ ਤਰ੍ਹਾਂ ਦੇ ਮਿਲੇ ਆ ਕਿ ਉਸ ਇੱਕ ਨਰ ਕੰਕਾਲ ਦੇ ਨਾਲ ਇੱਕ ਜਿਹੜਾ ਕੁੱਤੇ ਦਾ ਕੰਕਾਲ ਮਿਲਿਆ ਤੇ ਕੁਝ ਵਸਤੂਆਂ ਵੀ ਮਿਲੀਆਂ। ਇਹ ਜਿਹੜੇ ਐਕਸਪਰਟ ਹੈਗੇ ਆ, ਉਹਨਾਂ ਦਾ ਇਤਿਹਾਸਕਾਰਾਂ ਦਾ ਮੰਨਣਾ ਕਿ ਉਹਨਾਂ ਲੋਕਾਂ ਦੀ ਇਹ ਸੋਚ ਸੀਗੀ ਕਿ ਇਹ ਜਿਹੜੇ ਸਰੀਰ ਹੈ ਜਾਂ ਮਨੁੱਖ ਹੈ, ਉਹ ਤੋਂ ਬਾਅਦ ਅਗਲੀ ਦੁਨੀਆ ਵੀ ਹੈ। ਉਹ ਅਗਲੇ ਜਿਹੜੇ ਸਮੇਂ ਹੈ, ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੂੰ ਜਿਸ ਵਸਤੂਆਂ ਦੀ ਲੋੜ ਹੈ, ਮਤਲਬ ਗਹਿਣੇ ਦੀ, ਅੰਨ ਦੀ, ਇਸ ਤਰ੍ਹਾਂ ਦੇ ਨਾਲ ਅਨਾਜ ਦੇ ਵੀ ਬੀਜ ਉੱਥੋਂ ਪ੍ਰਾਪਤ ਹੁੰਦੇ ਆ।
ਜੀ।
ਉਹਨਾਂ ਦੇ ਜਿਹੜੇ ਗ੍ਰੇਵ ਯਾਰਡ ਹੈਗੇ ਆ, ਜਿੱਥੋਂ ਉਹਨਾਂ ਦੇ ਕਬਰਾਂ ਜੇ ਅਸੀਂ ਕਹਿ ਲਈਏ ਉਹਨਾਂ ਨੂੰ ਮੌਜੂਦ ਆਪਣੀ ਮਾਡਰਨ ਲੈਂਗੁਏਜ ਦੇ ਵਿੱਚ, ਤਾਂ ਉਹਨਾਂ ਦੇ ਵਿੱਚੋਂ ਸਾਰੀਆਂ ਚੀਜ਼ਾਂ ਮਿਲਦੀਆਂ ਹੈਗੀਆਂ।
ਜੀ।
ਤੇ ਪੁਰਾਤਨ ਸਮੇਂ ਦੇ ਵਿੱਚ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਸੋਚ ਰਹੀ ਹੋਗੀ ਵੀ ਇੱਥੋਂ ਬਾਅਦ ਜਿਹੜਾ ਅਗਲੀ ਜਹਾਨ ਹੈ, ਹੋਰ ਜਿਹੜੀ ਦੁਨੀਆ, ਉੱਥੇ ਜਾਣ ਵਾਲੇ ਜੀਵ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਗੀ, ਤਾਂ ਉਹਨਾਂ ਦੇ ਨਾਲ ਉਹ ਚੀਜ਼ਾਂ ਦਫਨ ਕਰਦੇ ਸੀ।
ਵੀ ਵੀ ਜੋ ਵੀ ਜ਼ਰੂਰੀ ਚੀਜ਼ਾਂ ਹੈਗੀਆਂ ਉਹ ਉਹਨਾਂ ਦੇ ਨਾਲ ਦਫਨ ਕੀਤੀਆਂ ਜਾਂਦੀਆਂ ਸੀ।
ਹਾਂ, ਮਤਲਬ ਜਿੱਦਾਂ ਖਾਣ ਦੀਆਂ ਵਸਤੂਆਂ ਹੋ ਗਈਆਂ ਕੁਝ, ਮਤਲਬ ਜੇ ਅਸੀਂ ਕਹਿ ਲਈਏ ਕਰੰਸੀ ਦੀ ਗੱਲ ਕਰ ਲਈਏ, ਕੁਝ ਸਿੱਕੇ ਵਗੈਰਾ ਜਾਂ ਕੁਝ ਗਹਿਣੇ, ਇਸ ਤਰ੍ਹਾਂ ਦੇ ਨਾਲ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ।
ਜੀ। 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 ਇੱਥੇ ਖੁਦਾਈ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਮਤਲਬ ਇਹ ਮਿਲੀਆਂ ਵੀ ਹੈਗੀਆਂ ਇਹਨਾਂ ਦੇ?
ਹਾਂਜੀ, ਮਤਲਬ ਇੱਕ ਇੱਥੋਂ ਨ- ਕੰਕਾਲ ਜਿਹੜਾ ਮਿਲਿਆ, ਨਰ ਕੰਕਾਲ ਅਸੀਂ ਕਹੀਏ ਮਨੁੱਖ ਦਾ, ਉਹਦੇ ਨਾਲ ਕੁੱਤੇ ਦਾ ਕੰਕਾਲ ਸੀ ਔਰ ਉਹਦੇ ਨਾਲ ਕੁਝ ਗਹਿਣੇ ਜਾਂ ਜਿਹੜੇ ਕੁਝ ਸਿੱਕੇ ਵਗੈਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ।
ਜੀ।
ਇਹਨਾਂ ਦਾ ਜਿਹੜਾ ਮਤਲਬ ਅਸੀਂ ਗੱਲ ਕਰੀਏ ਵਪਾਰ ਦੀ, ਤਾਂ ਉਹ ਉਹਦੇ ਲਈ ਸੀਲਸ ਪ੍ਰੋਪਰ ਬਣੀਆਂ ਹੋਈਆਂ ਸੀ, ਮੋਹਰਾਂ ਬਣੀਆਂ ਹੋਈਆਂ ਸੀ, ਉਹ ਮੋਹਰਾਂ ਸਾਰੀਆਂ ਚੀਜ਼ਾਂ ਮਿਲਦੀਆਂ। ਮਤਲਬ ਜਿਸ ਤਰ੍ਹਾਂ ਦੀਆਂ ਜਿੱਦਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਹੜੱਪਾ ਦੀ ਜਿਹੜੀ ਖੋਜ ਹੋਈ ਹੈ, ਮੋਹਿੰਜੋਦੜੋ ਇੱਕ ਪੂਰਾ ਬੜਾ ਸ਼ਹਿਰ ਨਿਕਲਿਆ, ਉਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਅੰਦਰ ਇਹ ਥਾਵਾਂ ਹੈਗੀਆਂ।
ਜੀ। ਜੀ।
ਰੋਪੜ ਦੀ ਗੱਲ ਕਰੀਏ ਜਾਂ ਕੋਟਲਾ ਨਿਹੰਗ ਸਿੰਘ ਵਾਲਾ ਹੈਗਾ ਜਾਂ ਸੰਘੋਲ ਦੀ ਗੱਲ ਕਰੀਏ, ਉੱਥੇ ਵੀ ਇਸੇ ਤਰ੍ਹਾਂ ਦੇ ਨਾਲ ਇਹ ਸਾਰੀਆਂ ਚੀਜ਼ਾਂ ਮਿਲੀਆਂ ਹੈਗੀਆਂ।
ਜੀ। ਜੀ। ਜੀ।
ਜੀ।
ਠੀਕ ਹੈ ਜੀ, ਧੰਨਵਾਦ ਜੀ।
ਤੁਸੀਂ ਜ਼ਰੂਰ ਚੱਲੋ ਸਾਡੇ ਨਾਲ, ਤੁਹਾਨੂੰ ਜਿਹੜੀਆਂ ਅਗਲੀਆਂ ਦੋ ਸਾਈਟਸ ਹੈ, ਮੇਰੀ ਰਿਕੁਐਸਟ ਹੈ ਤੁਸੀਂ ਉਹ ਵੀ ਜ਼ਰੂਰ ਦੇਖੋ, ਜ਼ਰੂਰ ਆਪਣੇ ਦਰਸ਼ਕਾਂ ਨੂੰ ਦਿਖਾਓ।
ਜੀ। ਜੀ ਜ਼ਰੂਰ। ਦਰਸ਼ਕੋ, ਇਹ ਸਾਰੀ ਜਾਣਕਾਰੀ ਸੀ ਰੋਪੜ ਦੀ, ਜੋ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਹੜੱਪਾ ਸੱਭਿਅਤਾ ਬਾਰੇ ਜਾਣਕਾਰੀ ਦਿੱਤੀ ਹੈ। ਹੁਣ ਅਸੀਂ ਆਪਣੇ ਇੱਥੇ ਜੋ ਮਿੱਤਰ ਸੱਜਣ ਘੁੰਮਣ ਆਏ ਹੋਏ ਹੈ, ਇਹਨਾਂ ਨੇ ਸਾਨੂੰ ਸੰਘੋਲ ਦੇ ਬਾਰੇ ਚ ਜਾਣਕਾਰੀ ਦਿੱਤੀ ਹੈ ਕਿ ਮਹਾਰਾਜਾ ਅਸ਼ੋਕ ਸਮਰਾਟ ਦੇ ਸਮੇਂ ਦੀ ਅ, ਬੁੱਧ ਨਗਰੀ ਜਿਹੜੀ ਹੈ ਉਹ ਸੰਘੋਲ ਦੇ ਵਿੱਚ ਹੈਗੀ ਹੈ। ਉੱਥੇ ਅਸੀਂ ਇਹਨਾਂ ਨਾਲ ਚੱਲਾਂਗੇ ਤੇ ਉਸ ਨਗਰੀ ਬਾਰੇ ਵੀ ਤੁਹਾਨੂੰ ਦਿਖਾਵਾਂਗੇ ਔਰ ਉੱਥੇ ਦੀ ਜਾਣਕਾਰੀ ਅੱਗੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਨਮਸਕਾਰ ਜੀ।